ਉਧਰ ਮਾਨਸਾ ਦੇ ਵਿੱਚ ਲਗਾਤਾਰ ਪੈ ਰਹੇ ਮੀਂਹ ਦੇ ਵਿਚਾਲੇ ਵੱਡਾ ਹਾਦਸਾ ਵਾਪਰਿਆ। ਤੇਤੀ ਫੁੱਟੀ ਰੋਡ ਤੇ ਇਕੱਠੇ ਬਿਜਲੀ ਦੇ ਸੱਤ ਖੰਭੇ ਡਿੱਗ ਗਏ। ਪਹਿਲਾਂ ਟਰਾਂਸਫਾਰਮਰ ਦੇ ਵਿੱਚ ਸ਼ਾਰਟ ਸਰਕਟ ਹੋਇਆ ਤੇ ਸ਼ਾਰਟ ਸਰਕਟ ਤੋਂ ਬਾਅਦ ਸੜਕ ਤੇ ਅਚਾਨਕ ਬਿਜਲੀ ਦੇ ਸੱਤ ਖੰਭੇ ਆ ਡਿੱਗਦੇ ਨੇ। ਆ ਇਸ ਦੌਰਾਨ ਹਾਲਾਂਕਿ ਵਾਲ-ਵਾਲ ਬਚੀ ਹੈ ਸੜਕ ਤੇ ਜਾ ਰਹੇ ਆ ਬਾਈਕ ਸਵਾਰ ਦੀ ਜਾਨ। ਪੂਰੀਆਂ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ, ਹਾਦਸੇ ਦੀਆਂ ਤਸਵੀਰਾਂ ਵੀ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਇੱਕ ਬਾਈਕ ਸਵਾਰ ਵੀ ਸੜਕ ਤੋਂ ਲੰਘਦਾ ਹੋਇਆ ਨਜ਼ਰ ਆ ਰਿਹਾ ਤੇ ਇਸੇ ਦੌਰਾਨ ਹੀ ਤੇਤੀ ਫੁੱਟੀ ਰੋਡ ਤੇ ਇਕੱਠੇ ਬਿਜਲੀ ਦੇ ਸੱਤ ਖੰਭੇ ਆਣ ਡਿੱਗਦੇ ਨੇ। ਆ ਪੂਰੀਆਂ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਜਦੋਂ ਖੰਭੇ ਆਣ ਡਿੱਗੇ, ਉੱਥੇ ਬਿਲਕੁਲ ਉਸੇ ਜਗ੍ਹਾ ਤੋਂ ਇੱਕ ਬਾਈਕ ਸਵਾਰ ਲੰਘ ਰਿਹਾ ਸੀ। ਹਾਲਾਂਕਿ ਬਹੁਤ ਬਚਾਅ ਦੀ ਗੱਲ ਰਹੀ ਆ ਕਿ ਉਸ ਦੀ ਇਸ ਹਾਦਸੇ ਦੇ ਵਿੱਚ ਵਾਲ-ਵਾਲ ਜਾਨ ਬਚ ਗਈ ਹੈ। ਦਰਅਸਲ ਪਹਿਲਾਂ ਜੋ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਟਰਾਂਸਫਾਰਮਰ ਦੇ ਵਿੱਚ ਸ਼ਾਰਟ ਸਰਕਟ ਹੁੰਦਾ ਹੈ, ਚੰਗਿਆੜੇ ਨਿਕਲਦੇ ਹੋਏ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਜਦੋਂ ਕਿ ਟਰਾਂਸਫਾਰਮਰ ਦੇ ਵਿੱਚ ਸ਼ਾਰਟ ਸਰਕਟ ਹੁੰਦਾ ਹੈ ਤੇ ਸ਼ਾਰਟ ਸਰਕਟ ਤੋਂ ਬਾਅਦ ਅਚਾਨਕ ਬਿਜਲੀ ਦੇ ਸੱਤ ਖੰਭੇ ਸੜਕ ਤੇ ਆਣ ਡਿੱਗਦੇ ਨੇ। ਆ ਤੇ ਇਸੇ ਦੌਰਾਨ ਜਦੋਂ ਬਾਈਕ ਸਵਾਰ ਉੱਥੋਂ ਗੁਜ਼ਰਿਆ ਸੀ ਉਸੇ ਵੇਲੇ ਪੂਰਾ ਹਾਦਸਾ ਵਾਪਰਦਾ। ਹਾਲਾਂਕਿ ਬਹੁਤ ਬਚਾਅ ਦੀ ਗੱਲ ਰਹੀ ਕਿ ਬਾਈਕ ਸਵਾਰ ਇਹਨਾਂ ਖੰਭਿਆਂ ਦੀ ਚਪੇਟ ਦੇ ਵਿੱਚ ਨਹੀਂ ਆਇਆ, ਉਸ ਦੀ ਵਾਲ-ਵਾਲ ਜਾਨ ਬਚ ਗਈ ਹੈ। ਆ ਤਾਂ ਮਾਨਸਾ ਦੇ ਵਿੱਚ ਲਗਾਤਾਰ ਪੈ ਰਹੇ ਪੈ ਰਹੇ ਮੀਂਹ ਦੇ ਵਿਚਾਲੇ ਦਰਅਸਲ ਇਹ ਵੱਡਾ ਹਾਦਸਾ ਅਚਾਨਕ ਵਾਪਰ ਜਾਂਦਾ, ਜਿੱਥੇ ਕਿ ਤੇਤੀ ਫੁੱਟੀ ਰੋਡ ਤੇ ਇਕੱਠੇ ਹੀ ਬਿਜਲੀ ਦੇ ਸੱਤ ਖੰਭੇ ਡਿੱਗ ਗਏ।
ਉਹ ਦਰਖਤ ਡਿੱਗ ਪਿਆ ਤੇ ਨਾਲ ਦੀ ਨਾਲ ਇੱਕ ਸਕਿੰਟ ਦੇ ਵਿੱਚ ਖੰਭੇ ਸਾਰੇ ਥੱਲੇ।
ਹੂੰ। ਅੱਛਾ, ਕਿੰਨਾ ਕੁ ਨੁਕਸਾਨ ਹੋਇਆ, ਕਿੰਨੇ ਖੰਭੇ ਨੇ?
ਨੁਕਸਾਨ ਤਾਂ ਸਭ ਬਚਤ ਰਹਿ ਗਈ, ਜਿੰਨਾ ਚਿਰ ਮਤਲਬ ਕਿ ਕੋਈ ਇਨਸਾਨੀ ਨੁਕਸਾਨ ਨਹੀਂ ਹੁੰਦਾ ਨਾ, ਓਨਾ ਚਿਰ ਬਚਤ ਹੀ ਮੰਨੋ ਤੁਸੀਂ।
ਸੱਤ ਖੰਭੇ ਡਿੱਗੇ ਆ
ਹੂੰ।
ਖੰਭੇ ਸੱਤ ਡਿੱਗ ਪਏ, ਇਹਦਾ ਬਿਜਲੀ ਬੋਰਡ ਦੱਸੂ ਵੀ ਕਿੰਨਾ ਨੁਕਸਾਨ ਹੈ, ਪਰ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਬਚਤ ਰਹਿ ਗਈ ਵੈਸੇ ਕੁਦਰਤ ਵੱਲੋਂ।
ਹੂੰ। ਹੂੰ। ਕਿਹੜੀ ਜਗ੍ਹਾ ਇਹ?
ਇਹ ਜਗ੍ਹਾ ਕੋਰਟ ਦੀ back side, Court complex ਦੀ ਬੈਕ ਸਾਈਡ, ਤੇਤੀ ਫੁੱਟ ਰੋਡ।
court complex. ਦਰਖਤ ਡਿੱਗਿਆ, ਉਹਦੇ ਨਾਲ ਸੱਤ ਖੰਭੇ ਡਿੱਗੇ ਆ ਜੀ।
ਹਾਂ।
ਨੁਕਸਾਨ ਹੋਣ ਤੋਂ ਬਹੁਤ ਬਚਤ ਰਹਿ ਗਈ। ਪਹਿਲਾਂ ਬਹੁਤ ਕਾਰਾਂ ਕੂਰਾਂ ਟੱਪ ਰਹੀਆਂ ਸੀ। ਮੌਕੇ ਤੇ ਜਦੋਂ ਟਰਾਂਸਫਾਰਮ ਦੇ ਪੜਾਕੇ ਪੈ ਗਏ, ਕਾਰਾਂ ਕੂਰਾਂ ਸਭ ਲੰਘ ਲੁੰਘ ਗਈਆਂ, ਕੋਈ ਖੜ ਗਿਆ। ਇੱਕ ਦੋਜੀ ਸੀ, ਉਹ ਉਹਦੀ ਬਚਤ ਰਹਿ ਗਈ, ਉਹ ਕੰਧ ਨਾਲ ਲੱਗ ਗਿਆ। ਕੁਦਰਤੀ ਮਹਾਰਾਜ ਨੇ ਜਦੋਂ ਰੱਖਣਾ ਹੋਵੇ।
ਤਾਂ ਮਾਨਸਾ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਲਗਾਤਾਰ ਪੈ ਰਹੇ ਮੀਂਹ ਦੇ ਵਿਚਾਲੇ ਵੱਡਾ ਹਾਦਸਾ ਵਾਪਰਿਆ, ਜਦੋਂ ਕਿ ਵੇਖਦਿਆਂ ਵੇਖਦਿਆਂ ਤੇਤੀ ਫੁੱਟੀ ਰੋਡ ਤੇ ਅਚਾਨਕ ਬਿਜਲੀ ਦੇ ਸੱਤ ਖੰਭੇ ਆਣ ਡਿੱਗਦੇ ਨੇ। ਦਰਅਸਲ ਪਹਿਲਾਂ ਟਰਾਂਸਫਾਰਮਰ ਦੇ ਵਿੱਚ ਸ਼ਾਰਟ ਸਰਕਟ ਹੁੰਦਾ ਹੈ ਤੇ ਸ਼ਾਰਟ ਸਰਕਟ ਤੋਂ ਬਾਅਦ ਹੀ ਸੜਕ ਤੇ ਸੱਤ ਖੰਭੇ ਡਿੱਗੇ। ਉੱਥੋਂ ਹੀ ਇੱਕ ਬਾਈਕ ਸਵਾਰ ਲੰਘਦਾ ਹੋਇਆ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ। ਹਾਲਾਂਕਿ ਬਹੁਤ ਬਚਾਅ ਦੀ ਗੱਲ ਰਹੀ ਕਿ ਉਹ ਇਹ ਖੰਭਿਆਂ ਦੀ ਚਪੇਟ ਦੇ ਵਿੱਚ ਨਹੀਂ ਆਇਆ, ਉਸ ਦਾ ਵਾਲ-ਵਾਲ ਬਚਾਅ ਹੋ ਗਿਆ, ਨਹੀਂ ਤਾਂ ਬਹੁਤ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ, ਕਿਉਂਕਿ ਬਿਜਲੀ ਵਾਲੇ ਖੰਭੇ ਸੀ, ਸ਼ਾਰਟ ਸਰਕਟ ਹੁੰਦਾ ਹੈ, ਜੇਕਰ ਕੋਈ ਇਸ ਦੀ ਚਪੇਟ ਦੇ ਵਿੱਚ ਆਉਂਦਾ ਤਾਂ ਜਾਨੀ ਨੁਕਸਾਨ ਤੱਕ ਵੀ ਹੋ ਸਕਦਾ ਸੀ, ਕੋਈ ਕਰੰਟ ਦੀ ਚਪੇਟ ਦੇ ਵਿੱਚ ਆ ਸਕਦਾ ਸੀ। ਜਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰਿਆ, ਹਾਲਾਂਕਿ ਬਹੁਤ ਬਚਾਅ ਦੀ ਗੱਲ ਹੈ ਕਿ ਬਾਈਕ ਸਵਾਰ ਦੀ ਇਸ ਦੌਰਾਨ ਵਾਲ-ਵਾਲ ਜਾਨ ਬਚੀ ਹੈ।